ਮੇਰੀ ਤਰਫੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਗੁੱਡ ਮਾਰਨਿੰਗ। ਇਹ ਵੀਡੀਓ ਪੰਜਾਬੀ ਭਾਸ਼ਾ 'ਚ ਹੈ। ਇਹਦਾ ਟਾਈਟਲ ਹੈ ਕਿ ਸਟੂਡੈਂਟ ਭਾਰਤ ਤੋਂ ਬਾਹਰ ਹੀ ਪੜ੍ਹਨ ਕਿਉਂ ਜਾਣਾ ਚਾਹੁੰਦੇ ਨੇ। ਇਹ ਵੀਡੀਓ ਮੈਂ ਆਪਦੇ ਤਜਰਬੇ ਤੇ ਸਰਵੇ ਦੇ ਆਧਾਰ ਤੇ ਬਣਾਈ ਹੈ। ਮੈਂ ਤੁਹਾਨੂੰ ਸੱਤ ਮੇਨ ਪੁਆਇੰਟ ਦੱਸੂੰਗਾ। ਇਹ ਸੱਤ ਕਾਰਨ ਨੇ ਜਿਹਦੇ ਕਰਕੇ ਮੋਸਟਲੀ ਭਾਰਤ ਤੋਂ ਲੜਕੇ ਤੇ ਲੜਕੀਆਂ ਵਿਦੇਸ਼ਾਂ ਵਿੱਚ one reason or the other ਉਹ ਜਾਈ ਜਾਂਦੇ ਨੇ। ਨੰਬਰ ਇੱਕ, ਇੱਕ ਸਾਲ ਵਿੱਚ ਤਿੰਨ ਸੌ ਪੈਂਹਠ ਦਿਨ ਹੁੰਦੇ ਨੇ ਤੇ ਆਪਣੇ ਦੇਸ਼ ਵਿੱਚ ਛੇ ਮਹੀਨੇ ਤੋਂ ਵੱਧ ਛੁੱਟੀਆਂ ਹੁੰਦੀਆਂ ਨੇ। ਜੇਕਰ ਪੜ੍ਹਾਈ ਦਾ ਤੁਹਾਡੇ ਕੋਲ ਰੈਗੂਲਰ ਰੂਟੀਨ ਨਹੀਂ ਹੈ ਤਾਂ ਤੁਸੀਂ ਪੜ੍ਹਾਈ ਨਹੀਂ ਕਰ ਸਕਦੇ ਹੋ। ਨੰਬਰ ਦੋ, ਕਿਸੇ ਵੀ ਸਰਕਾਰੀ ਦਫ਼ਤਰ ਵਿੱਚ ਚਲੇ ਜਾਓ ਕੋਈ ਵੀ ਕੰਮ ਕਰਨ ਲਈ, ਬਿਨਾਂ ਪੈਸੇ ਦਿੱਤੇ ਤਾਂ ਕੰਮ ਹੁੰਦਾ ਨਹੀਂ। ਪੈਸੇ ਦੇ ਕੇ ਵੀ ਕੰਮ ਹੋ ਜਾਏ, ਉੱਥੇ ਸਟਾਫ ਮੌਜੂਦ ਹੀ ਨਹੀਂ ਹੁੰਦਾ। ਸਰਕਾਰੀ ਵਰਕਿੰਗ ਡੇ ਵਾਲੇ ਦਿਨ ਵੀ ਸਟਾਫ ਕੰਮ ਤੇ ਨਹੀਂ ਆਉਂਦਾ। ਉਹਨਾਂ ਦਾ ਤਾਂ ਇੱਕੋ ਹੀ ਤਰੀਕਾ ਹੈ ਕਿ ਇਹ ਸਰਕਾਰੀ ਨੌਕਰੀ ਹੈ ਤੇ ਤਨਖਾਹ ਉਹਨਾਂ ਨੂੰ ਵਜ਼ੀਫਾ ਮਿਲਦੀ ਹੈ, ਉਹ ਘਰੋਂ ਬੈਠੇ ਹੀ ਓਪਰੇਟ ਕਰਦੇ ਨੇ, ਨਾ ਉਹ ਦਫ਼ਤਰ ਆਉਂਦੇ ਨੇ, ਨਾ ਕੰਮ ਹੁੰਦਾ ਹੈ। ਇਸ ਕਰਕੇ most of the young people ਉਹ ਉੱਥੇ ਆ ਕੇ ਗੇੜੇ ਮਾਰ ਮਾਰ ਕੇ ਥੱਕ ਜਾਂਦੇ ਨੇ ਤੇ ਅਖੀਰ ਦੇ ਵਿਚਕਾਰ, ਕਿਉਂਕਿ ਬਾਹਰਲੇ ਦੇਸ਼ਾਂ ਵਿਚਕਾਰ ਸਮਬਡੀ ਸਦਾ ਹੀ ਉਸ ਸੀਟ ਤੇ ਤੁਹਾਨੂੰ ਮਿਲੇਗਾ, ਕਿਉਂਕਿ ਕੰਮ ਜਿਹੜਾ ਟੋਟਲੀ ਕੰਪਿਊਟਰ ਤੇ ਆਧਾਰਿਤ ਹੁੰਦਾ ਹੈ। ਜੇ ਇੱਕ ਦਾ ਸਟਾਫ ਮੈਂਬਰ ਛੁੱਟੀ ਤੇ ਹੈ, ਉਹਦੀ ਜਗ੍ਹਾ ਦੂਸਰਾ ਬੰਦਾ ਛੁੱਟੀ ਤੇ ਕੰਮ ਤੇ ਲਾਇਆ ਜਾਂਦਾ ਹੈ। ਮੈਂ ਬੜਾ ਹੈਰਾਨ ਹੈ ਕਿ ਸਾਡੇ ਚੀਫ ਮਿਨਿਸਟਰ ਸਾਹਿਬਾਨ ਹੋਨੈਸਟ ਨੇ, ਹਾਰਡ ਵਰਕਿੰਗ ਨੇ, ਪਰ ਐਟਲੀਸਟ ਹੋਰ ਕੁਛ ਨਹੀਂ ਤਾਂ ਹਫਤੇ ਵਿੱਚ ਦੋ ਦਿਨ ਐਸੇ ਰੱਖ ਸਕਦੇ ਨੇ ਜਦੋਂ ਕੋਈ ਵੀ ਅਫਸਰ ਫੀਲਡ ਵਿੱਚ ਨਹੀਂ ਜਾਏਗਾ, ਉਹ ਆਪਦੇ ਦਫ਼ਤਰ ਮੌਜੂਦ ਰਹੇਗਾ ਤਾਂ ਕਿ ਜਿਹੜੀ ਜਨਰਲ ਪਬਲਿਕ ਹੈ ਉਹ ਆਪਦੇ ਕੰਮ ਕਰਵਾ ਸਕਣ। ਵਿਦੇਸ਼ਾਂ ਵਿੱਚ ਘੱਟ ਉਮਰ ਵਿੱਚ ਹੀ ਕੰਮ ਕਰਨਾ ਅਲਾਊਡ ਹੈ। ਜਿਵੇਂ ਕਿ ਜਿਹੜੇ ਬੱਚੇ ਗਿਆਰ੍ਹਵੀਂ ਤੇ ਬਾਰ੍ਹਵੀਂ ਪੜ੍ਹਦੇ ਨੇ, ਉਹਨਾਂ ਨੇ ਇਸ ਤਰੀਕੇ ਨਾਲ ਸਿਸਟਮ ਬਣਾਇਆ ਹੋਇਆ ਹੈ ਕਿ ਉਹ ਕੰਮ ਕਰਦੇ ਨੇ, ਅੱਧੀ ਤਨਖਾਹ ਸਰਕਾਰ ਦਿੰਦੀ ਹੈ, ਅੱਧੇ ਇੰਪਲੋਇਰ ਦਿੰਦੇ ਨੇ, ਜਿਹਦੇ ਕਰਕੇ ਗਿਆਰ੍ਹਵੀਂ ਤੇ ਬਾਰ੍ਹਵੀਂ ਦੇ ਐਸੀ ਉਮਰ ਹੁੰਦੀ ਹੈ ਜਦੋਂ ਕਿ ਜਵਾਕ ਵਿਹਲੇ ਰਹਿ ਕੇ ਵਿਗੜ ਜਾਂਦੇ ਨੇ, ਨਸ਼ਿਆਂ 'ਚ ਪੈਂਦੇ ਨੇ ਜਾਂ ਅਵਾਰਾਗਰਦੀ ਵਿੱਚ ਜਾਂਦੇ ਨੇ। ਜੇਕਰ ਉਹਨਾਂ ਨੂੰ ਨੌਕਰੀ ਦਿੱਤੀ ਜਾਊਗੀ ਤਾਂ ਉਹ ਕੰਮ ਵੀ ਕਰਨਗੇ, ਪੈਸੇ ਵੀ ਕਮਾਉਣਗੇ, ਨਸ਼ਿਆਂ ਤੋਂ ਬਚਣਗੇ ਤੇ ਅਵਾਰਾਗਰਦੀ ਨਹੀਂ ਕਰਨਗੇ। ਨੰਬਰ ਪੰਜ, ਪਰ ਵਿਦੇਸ਼ਾਂ ਦੀ ਪੜ੍ਹਾਈ ਪ੍ਰੈਕਟੀਕਲ ਓਰੀਐਂਟਡ ਹੈ ਤੇ ਆਪਣੇ ਦੇਸ਼ ਵਿੱਚ ਜਿਹੜੀ ਪੜ੍ਹਾਈ ਉਹ ਥਿਓਰੈਟੀਕਲ ਓਰੀਐਂਟਡ ਹੈ।
ਵੀ ਚਾਹੇ ਦੇਖੋ, ਭਾਰਤ ਵਿੱਚ ਯੂਨੀਵਰਸਿਟੀਆਂ ਫਾਈਵ ਡੇ ਵੀਕ ਨੇ, ਸਵੇਰੇ ਨੌ ਵਜੇ ਲੱਗੀਆਂ, ਸ਼ਾਮ ਦੇ ਪੰਜ ਵਜੇ ਤੱਕ। ਬਾਹਰਲੇ ਦੇਸ਼ਾਂ 'ਚ ਐਸਾ ਕੋਈ ਸਿਸਟਮ ਨਹੀਂ ਹੁੰਦਾ। ਉਹਨਾਂ ਦਾ ਸਪੇਸ ਜਿਹੜਾ ਹੈ, ਉਹਨੂੰ ਰੀਯੂਟੀਲਾਈਜ਼ ਕੀਤਾ ਜਾਂਦਾ ਹੈ। ਸੇਮ ਕਲਾਸਰੂਮ ਕਈ ਕੋਰਸਾਂ ਵਾਸਤੇ ਯੂਜ਼ ਕੀਤੇ ਜਾਂਦੇ ਨੇ। ਹਫਤੇ ਦੋ ਦਿਨ ਕਲਾਸਾਂ ਲੱਗਦੀਆਂ ਨੇ। ਅਗਲੇ ਦਿਨ, ਪਹਿਲੇ ਦਿਨ ਹੋਰ ਕੋਰਸ ਹੋਊਗਾ, ਅਗਲੇ ਦਿਨ ਉਸੇ ਕਲਾਸਰੂਮ 'ਚ ਹੋਰ ਕੋਈ ਕੋਰਸ ਹੋਊਗਾ, ਜਾਂ ਸੈਟਰਡੇ ਸੰਡੇ ਕਲਾਸਾਂ ਲੱਗਦੀਆਂ ਨੇ, ਤਾਂ ਕਿ ਲੋਕ ਆਪਦੀ ਕਿਸੇ ਵੀ ਉਮਰ 'ਚ ਜਾ ਕੇ ਪੜ੍ਹਨ ਲਈ ਦੁਬਾਰਾ ਜਾ ਸਕਦੇ ਨੇ। ਉਸੇ ਕਲਾਸਰੂਮ 'ਚ ਅਠਾਰਾਂ ਸਾਲ ਦੇ ਬੱਚੇ ਹੁੰਦੇ ਆ, ਉਸੇ ਕਲਾਸਰੂਮ 'ਚ ਪੈਂਹਠ ਸਾਲ ਜਾਂ ਰਿਟਾਇਰਡ ਬੰਦੇ ਵੀ ਪੜ੍ਹ ਰਹੇ ਹੁੰਦੇ ਨੇ। ਨੰਬਰ ਛੇ, ਵਿਦੇਸ਼ਾਂ ਵਿੱਚ ਤਨਖਾਹ ਪਰ ਆਵਰ ਹੈ, ਭਾਰਤ ਵਿੱਚ ਮਹੀਨੇ ਦੀ ਲੰਪਸਮ ਹੈ। ਲੰਪਸਮ ਤਨਖਾਹ ਹੋਣ ਕਰਕੇ ਕੋਈ ਵੀ ਕੰਮ ਕਰਕੇ ਰਾਜ਼ੀ ਨਹੀਂ ਹੁੰਦਾ, ਜਿੱਦਣ ਜੀ ਕਰਦਾ ਹੈ ਘਰੋਂ ਫੋਨ ਦੇ ਉੱਤੇ ਛੁੱਟੀ ਲੈ ਕੇ ਬੈਠ ਜਾਂਦਾ ਹੈ। ਪਰ ਜੇਕਰ ਤਨਖਾਹ ਪਰ ਆਵਰ ਬੇਸ ਤੇ ਹੋਏਗੀ ਵੀ ਜੇ ਕੋਈ ਦਫ਼ਤਰ ਮੌਜੂਦ ਹੈ ਤਾਂ ਉਹਨੂੰ ਤਨਖਾਹ ਮਿਲੇਗੀ, ਦਫ਼ਤਰ ਨਹੀਂ ਮੌਜੂਦ ਹੈ ਤਾਂ ਤਨਖਾਹ ਨਹੀਂ ਮਿਲੇਗੀ। ਇਹਦੇ ਨਾਲ ਐਟਲੀਸਟ ਜਿਹੜੇ EMPLOYEES ਨੇ ਉਹ ਆਪਦੀ ਡਿਊਟੀ ਉੱਤੇ ਹਾਜ਼ਰ ਹੋਣਗੇ ਅਤੇ ਲੋਕਾਂ ਦਾ ਕੰਮ ਕਰਨਗੇ। ਨੰਬਰ ਸੱਤ, ਵਿਦੇਸ਼ਾਂ ਵਿੱਚ ਘੱਟੋ ਘੱਟ ਦੋ ਸ਼ਿਫਟਾਂ ਹੁੰਦੀਆਂ ਨੇ, ਵੀ ਅੱਧੇ ਕੁ EMPLOYEE ਸਵੇਰ ਦੇ ਸੱਤ ਤੋਂ ਲੈ ਕੇ ਤਿੰਨ ਵਜੇ ਦੀ ਸ਼ਿਫਟ ਆਉਂਦੇ ਨੇ, ਦੂਜੇ EMPLOYEE ਸ਼ਾਮ ਨੂੰ ਤਿੰਨ ਤੋਂ ਲੈ ਰਾਤ ਦੇ ਗਿਆਰਾਂ ਵਜੇ ਤੱਕ ਆਉਂਦੇ ਨੇ। ਨਤੀਜਾ ਕੀ ਹੁੰਦਾ ਹੈ ਕਿ ਜਿਹੜੀ ਜਨਰਲ ਪਬਲਿਕ ਕੰਮ ਕਰਦੀ ਹੈ, ਜਦੋਂ ਉਹ ਆਪਦਾ ਸ਼ਿਫਟ ਡਿਊਟੀ ਖਤਮ ਕਰਕੇ ਘਰੇ ਆਉਂਦੀ ਹੈ ਤਾਂ ਉਹ ਆਪਦੇ ਕੰਮਕਾਰ ਕਰ ਸਕਦੇ ਨੇ। ਜਿਵੇਂ ਕਿ ਵਿਦੇਸ਼ਾਂ 'ਚ ਬੈਂਕ ਰਾਤ ਦੇ ਅੱਠ ਵਜੇ ਤੱਕ ਖੁੱਲ੍ਹਦੇ ਨੇ, ਭਾਰਤ 'ਚ ਬੈਂਕ ਚਾਰ ਵਜੇ ਬੰਦ ਹੋ ਜਾਂਦੇ ਨੇ, ਪਬਲਿਕ ਨਾਲ ਡੀਲ ਨਹੀਂ ਕਰਦੇ। ਜੇ ਕਿਸੇ ਨੇ ਪੈਸੇ ਕਢਾਉਣੇ ਆ, ਬੈਂਕ ਡਰਾਫਟ ਬਣਾਉਣਾ ਹੈ, ਪੈਸੇ ਟ੍ਰਾਂਸਫਰ ਕਰਨੇ ਨੇ, ਉਹਨਾਂ ਨੂੰ ਅਸੁਵਿਧਾ ਹੁੰਦੀ ਹੈ। ਅਤੇ ਇਹ ਸਰਕਾਰ ਬੜੇ ਸੌਖੇ ਤਰੀਕੇ ਨਾਲ ਕੰਮ ਕਰ ਸਕਦੀ ਹੈ ਕਿ ਕੁਛ ਇੰਪਲੋਇਜ਼ ਨੂੰ ਫਾਈਵ ਡੇ ਵੀਕ ਰੱਖੋ, ਕਈਆਂ ਨੂੰ ਮੰਡੇ ਟੂ ਫਰਾਈਡੇ ਕੰਮ ਕਰਾ ਲਓ ਅਤੇ ਦੂਜਿਆਂ ਨੂੰ ਸੈਟਰਡੇ ਤੋਂ ਲੈ ਕੇ ਬੁੱਧਵਾਰ ਤੱਕ ਕੰਮ ਕਰਾ ਲਓ, ਜਿਹੜਾ ਕੰਮ ਕਿ ਬਹੁਤ ਈਜ਼ੀ ਹੈ। ਨੰਬਰ ਸੱਤ, ਆਪਣੇ ਦੇਸ਼ ਵਿੱਚੋਂ ਜ਼ਿਆਦਾ ਮਾਂ-ਬਾਪ ਆਪਦੇ ਜਵਾਕਾਂ ਨੂੰ ਟੈਨ ਪਲੱਸ ਟੂ ਕਰਨ ਤੋਂ ਬਾਅਦ ਆਪਦੇ ਮਗਰੋਂ ਲਾਹੁਣਾ ਚਾਹੁੰਦੇ ਨੇ। ਬੇਸਿਕਲੀ ਜੇ ਆਪਦੀ ਜ਼ਿੰਮੇਵਾਰੀ ਤੋਂ ਭੱਜਦੇ ਨੇ। ਦੇਖੋ, ਟੈਨ ਪਲੱਸ ਟੂ ਦੇ ਬੱਚੇ ਨੂੰ ਪਿਆਰ ਚਾਹੀਦਾ, ਅਜੇ ਉਹਦੀ ਇੰਡੀਪੈਂਡੈਂਟ ਏਜ ਨਹੀਂ ਹੁੰਦੀ। ਸੋ ਜਿੰਨੇ ਵੀ ਬਿਮਾਰ, ਮੈਂਟਲ ਇਲਨੈਸ ਨਾਲ ਸਫਰ ਕਰਨ ਵਾਲੇ ਜਵਾਕ ਨੇ, ਜਾਂ ਜਿਹੜੇ ਜਵਾਕ ਘਰੇ ਸ਼ਰਾਰਤਾਂ ਕਰਦੇ ਨੇ, ਚੋਰੀ ਕਰਦੇ ਨੇ, ਡਾਕਾ ਮਾਰਦੇ ਨੇ, ਨਸ਼ਾ ਕਰਦਾ ਨਹੀਂ, ਸਾਰੇ ਪੇਰੈਂਟਸ ਦੀ ਇੱਕੋ ਹੀ ਆਦਤ ਹੈ ਕਿ ਇਹਨੂੰ ਪਲੇਨ 'ਤੇ ਬਿਠਾ ਦਿੱਤਾ ਜਾਵੇ ਅਤੇ ਬਾਹਰਲੇ ਦੇਸ਼ ਚਲਾ ਜਾਵੇ, ਉੱਥੇ ਉਹਨਾਂ ਕੋਲ ਕੀ ਪਤਾ ਜਾਦੂ ਮੰਤਰ ਹੋਵੇ ਜਿਹਦੇ ਨਾਲ ਠੀਕ ਕਰ ਦੇਣਗੇ। ਸੋ ਪੇਰੈਂਟਸ ਆਪਦੀ ਜ਼ਿੰਮੇਵਾਰੀ ਤੋਂ ਭੱਜਦੇ ਨੇ। ਇਹ ਕੁਛ ਕਾਰਨ ਸਨ ਜਿਹੜੇ ਮੈਂ ਆਪਦੇ ਤਜਰਬੇ ਮੁਤਾਬਕ ਤੁਹਾਡੇ ਨਾਲ ਸਾਂਝੇ ਕੀਤੇ ਨੇ।
ਬਿਹਤਰੀਨ ਹੋਏਗਾ ਕਿ ਤੁਸੀਂ ਆਪਦੇ ਬੱਚਿਆਂ ਨੂੰ ਬਾਹਰ ਭੇਜੋ, ਪੜ੍ਹਨ ਲਈ ਭੇਜੋ, ਪਰ ਘੱਟੋ ਘੱਟ ਤੇਰਾਂ ਸਾਲ ਦੀ ਪੜ੍ਹਾਈ ਕਰਕੇ ਉਹਨਾਂ ਕੋਲੇ ਬਾਹਰਲੇ ਦੇਸ਼ ਜਾਣ ਤੋਂ ਪਹਿਲਾਂ ਕੋਈ ਨਾ ਕੋਈ ਸਕਿੱਲ ਹੋਣੀ ਚਾਹੀਦੀ ਹੈ, ਤਾਂ ਕਿ ਬਾਹਰਲੇ ਦੇਸ਼ ਜਾ ਕੇ ਉਹਨਾਂ ਨੂੰ ਕੋਈ ਨਾ ਕੋਈ ਨੌਕਰੀ ਮਿਲ ਸਕੇ। ਨਹੀਂ ਤੇ ਤੁਹਾਡਾ ਇੱਕ ਕਰੋੜ ਰੁਪਇਆ ਲੱਗੂਗਾ। ਤੁਸੀਂ ਸਿਰਫ ਇਹ ਨਾ ਸੋਚੋ ਕਿ ਕੈਨੇਡਾ ਜਾਣ ਵਾਸਤੇ ਸਿਰਫ ਪੱਚੀ ਲੱਖ ਰੁਪਇਆ ਲੈ ਕੇ ਜਵਾਕ ਨੂੰ ਬਾਹਰ ਤੋਰਤਾ, ਉਹ ਤੁਹਾਨੂੰ ਇੱਕ ਕਰੋੜ ਰੁਪਏ 'ਚ ਪਊਗਾ, ਕਿਉਂਕਿ ਜਦ ਵਿਦੇਸ਼ ਪਹੁੰਚੂਗਾ, ਚੀਕੇਗਾ, ਚਿਹਾ- ਰੌਲਾ ਪਾਏਗਾ, ਤੁਸੀਂ ਹਰ ਮਹੀਨੇ ਉਹਨੂੰ ਇੱਕ ਲੱਖ ਰੁਪਇਆ ਹੋਰ ਭੇਜਦੇ ਜਾਓਗੇ, ਉਹ ਆਰਾਮ ਨਾਲ ਤੁਹਾਡੇ ਪੈਸੇ ਤੇ ਐਸ਼ ਕਰੇਗਾ। ਸੋ ਪਲੀਜ਼ ਬੀ ਕੇਅਰਫੁਲ ਭਵਿੱਖ ਵਿੱਚ, ਕਿਉਂਕਿ ਦੇਖੋ ਕੀ ਹੈ ਕਿ ਦੋ ਹਜ਼ਾਰ ਪੰਦਰਾਂ 'ਚ ਸਿਰਫ ਇੱਕ ਲੱਖ ਸਟੂਡੈਂਟ ਗਿਆ, ਦੋ ਹਜ਼ਾਰ ਤੇਈ 'ਚ ਸੱਤ ਲੱਖ ਪਚਾਸੀ ਹਜ਼ਾਰ ਗਿਆ ਤੇ ਦੋ ਹਜ਼ਾਰ ਚੌਵੀ 'ਚ ਚੌਦਾਂ ਲੱਖ ਵਿਦਿਆਰਥੀ ਜਾਣ ਦਾ ਅਨੁਮਾਨ ਹੈ, ਜਦਕਿ ਕੈਨੇਡਾ ਨੇ ਸਿਰਫ ਪੰਜ ਲੱਖ ਲੋਕਾਂ ਨੂੰ ਹੀ ਉੱਥੇ ਪੱਕੇ ਕਰਨਾ ਹੁੰਦਾ ਹੈ। ਬਾਕੀ ਵਿਦਿਆਰਥੀ ਕਿੱਥੇ ਜਾਣਗੇ? ਇਹ ਗੱਲ ਨੂੰ ਤੁਸੀਂ ਸੋਚੋ, ਸਮਝੋ ਤੇ ਵਿਚਾਰੋ, ਫਿਰ ਕੋਈ ਕਾਰਵਾਈ ਕਰੋ। ਜੇਕਰ ਹੋਰ ਕੋਈ ਸਾਡੇ ਨਾਲ ਤੁਸੀਂ ਕੋਈ ਇਨਕੁਆਇਰੀ ਜਾਣਨਾ ਚਾਹੁੰਦੇ ਜੀ, ਕੋਈ ਜਾਣਕਾਰੀ ਲੈਣਾ ਚਾਹੁੰਦੇ ਜੀ, ਸਾਡੇ ਫੋਨ ਨੰਬਰ ਉੱਪਰ ਲਿਖੇ ਗਏ ਨੇ। ਤੁਸੀਂ ਸਾਡੇ ਨਾਲ ਮੰਡੇ ਟੂ ਫਰਾਈਡੇ ਸਵੇਰੇ ਨੌਂ ਤੋਂ ਸ਼ਾਮ ਦੇ ਪੰਜ ਵਜੇ ਤੱਕ ਸੰਪਰਕ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। Thank you very much, stay connected with us.